CM Mann ਦੀ ਵੱਖ-ਵੱਖ ਵਿਭਾਗਾਂ ਦੇ IAS ਅਧਿਕਾਰੀਆਂ ਤੇ ਪ੍ਰਬੰਧਕੀ ਸਕੱਤਰਾਂ ਦੇ ਨਾਲ ਮੀਟਿੰਗ। ਆਗਾਮੀ ਤਿਉਹਾਰਾਂ ਦੇ ਸੀਜ਼ਨ ਨੂੰ ਲੈ ਕੇ ਕੀਤੀ ਚਰਚਾ। ਝੋਨੇ ਦੀ ਖਰੀਦ ਨੂੰ ਸਹੀ ਢੰਗ ਨਾਲ ਯਕੀਨੀ ਬਣਾਉਣ ਦੇ ਵੀ ਆਦੇਸ਼। ਦਿੱਲੀ 'ਚ ਐਸਜੀਪੀਸੀ ਵੱਲੋਂ ਕਰਵਾਏ ਜਾ ਰਹੇ ਸ਼ਹੀਦੀ ਸਮਾਗਮ ਵਾਲੀ ਥਾਂ ਨੂੰ ਬਦਲਣ ਦੀ ਮੰਗ। ਡੀਐਸਜੀਐਮਸੀ ਨੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਲਿਖੀ ਚਿੱਠੀ। ਬੋਲੇ, ਹੈਬੀਟੇਟ ਸੈਂਟਰ ਦੇ ਵਿੱਚ ਪਰੋਸਿਆ ਜਾਂਦਾ ਹੈ ਸ਼ਰਾਬ, ਮੀਟ ਤੇ ਅੰਡਾ। ਤਰਨਤਾਰਨ ਜ਼ਿਮਨੀ ਚੋਣ ਦੇ ਲਈ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਨੇ ਭਰੀ ਨੋਮੀਨੇਸ਼ਨ। ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਵੀ ਰਹੇ ਮੌਜੂਦ। ਆਮ ਆਦਮੀ ਪਾਰਟੀ, ਬੀਜੇਪੀ, ਅਕਾਲੀ ਦਲ ਤੇ ਕਾਂਗਰਸ ਦੇ ਕੈਂਡੀਡੇਟ ਵੀ ਕਰ ਚੁੱਕੇ ਨੇ ਨੋਮੀਨੇਸ਼ਨ। DIG Bhullar ਦਾ ਰਿਮਾਂਡ ਨਾ ਮੰਗਣ ਤੇ ਕਟਹਿਰੇ ਦੇ ਵਿੱਚ ਸੀਬੀਆਈ। ਸੁਖਬੀਰ ਸਿੰਘ ਬਾਦਲ ਦਾ ਸਵਾਲ, ਕਰੋੜਾਂ ਦੀ ਬਰਾਮਦਗੀ ਦੇ ਬਾਵਜੂਦ ਕਿਉਂ ਨਹੀਂ ਮੰਗਿਆ ਰਿਮਾਂਡ? ਆਮ ਆਦਮੀ ਪਾਰਟੀ ਦੀ ਚੁੱਪੀ ਤੇ ਵੀ ਚੁੱਕੇ ਸਵਾਲ। ਜਗਰਾਉਂ 'ਚ ਐਸਡੀਓ ਤੇ ਜੇਈ ਨੂੰ ਕਿਡਨੈਪ ਕਰਨ ਵਾਲੇ ਦੋ ਬਦਮਾਸ਼ ਗ੍ਰਿਫਤਾਰ। ਫਿਰੌਤੀ ਦੀ 7 ਲੱਖ ਰੁਪਏ ਦੀ ਰਕਮ ਵੀ ਬਰਾਮਦ। 13 ਅਕਤੂਬਰ ਨੂੰ ਫਰਜ਼ੀ ਵਿਜੀਲੈਂਸ ਅਫਸਰ ਬਣ ਕੇ ਦਿੱਤਾ ਸੀ ਵਾਰਦਾਤ ਨੂੰ ਅੰਜਾਮ। ਡੀਐਫਐਸਸੀ ਨੂੰ ਥੱਪੜ ਮਾਰਨ ਦੇ ਮਾਮਲੇ 'ਚ ਪਰਚਾ ਹੋਣ ਦੇ ਬਾਵਜੂਦ ਗੁਰਨਾਮ ਚੜੂਨੀ ਦੇ ਨਹੀਂ ਬਦਲੇ ਤੇਵਰ। ਕਿਹਾ, ਥੱਪੜ ਮਾਰਨ ਦਾ ਮੈਨੂੰ ਨਹੀਂ ਕੋਈ ਅਫਸੋਸ, ਅਫਸਰਾਂ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਨਹੀਂ ਹੋ ਰਹੀ ਸੀ ਸੁਣਵਾਈ। ਬੰਗਲਾਦੇਸ਼ ਦੇ ਢਾਕਾ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਲੱਗੀ ਅੱਗ, ਸਾਰੀਆਂ ਫਲਾਈਟਸ ਕੀਤੀਆਂ ਗਈਆਂ ਰੱਦ। ਦਿੱਲੀ ਤੋਂ ਢਾਕਾ ਜਾ ਰਹੀ ਫਲਾਈਟ ਦਾ ਬਦਲਿਆ ਗਿਆ ਰੂਟ, ਜਾਨੀ ਨੁਕਸਾਨ ਤੋਂ ਬਚਾਅ। ਅਯੋਧਿਆ ਦੀ ਤਰਜ਼ ਤੇ ਦਿੱਲੀ ਦੇ ਵਿੱਚ ਪਹਿਲੀ ਵਾਰ ਕੀਤੀ ਗਈ ਦੀਪਮਾਲਾ, 1.5 ਲੱਖ ਦੀਵਿਆਂ ਦੇ ਨਾਲ ਜਗਮਗਾਇਆ ਕਰਤੱਵਯ ਪਥ।
न्यूज हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜ਼ਿਕਰ ਕਰਾਂਗੇ ਅਸੀਂ ਦੀਵਾਲੀ ਦੇ ਮੌਕੇ ਦੇ ਉੱਤੇ ਕਿਸ ਤਰੀਕੇ ਦੇ ਨਾਲ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ, ਕਿਵੇਂ ਸਰਕਾਰ ਐਕਸ਼ਨ ਦੇ ਪੂਰੇ ਰੌਂਦ ਦੇ ਵਿੱਚ ਨਜ਼ਰ ਆ ਰਹੀ ਹੈ। ਜ਼ਿਕਰ ਹੋਵੇਗਾ ਉਸ ਰਿਮਾਂਡ ਦਾ ਜਿਸ ਦੀ ਡਿਮਾਂਡ ਨਹੀਂ ਕੀਤੀ ਗਈ। ਖੈਰ, ਜਦੋਂ ਕਿਸੇ ਦੇ ਕੋਲੋਂ 7.5 ਕਰੋੜ ਰੁਪਇਆ ਬਰਾਮਦ ਹੋ ਜਾਵੇ ਇੱਕ ਝਟਕੇ ਦੇ ਵਿੱਚ, 21 ਘੰਟਿਆਂ ਦੇ ਵਿੱਚ, ਫਿਰ ਵੀ ਰਿਮਾਂਡ ਦੀ ਡਿਮਾਂਡ ਨਾ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਇਹਨਾਂ ਖਬਰਾਂ ਦਾ ਜ਼ਿਕਰ ਹੋਏਗਾ, ਪਰ ਸਭ ਤੋਂ ਪਹਿਲਾਂ ਗੱਲ ਫੈਸਟੀਵਲ ਸੀਜ਼ਨ ਦੀ। CM ਮਾਨ ਨੇ ਵੱਖ-ਵੱਖ ਵਿਭਾਗਾਂ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ। ਦੀਵਾਲੀ ਤੋਂ ਪਹਿਲਾਂ ਐਕਸ਼ਨ ਦੇ ਵਿੱਚ ਨੇ ਮੁੱਖ ਮੰਤਰੀ, ਸਰਕਾਰ, ਖਾਸ ਤੌਰ ਤੇ ਸੂਬੇ ਦੇ ਵਿੱਚ ਸੁਰੱਖਿਆ ਨੂੰ ਲੈ ਕੇ। CM ਨੇ ਅਧਿਕਾਰੀਆਂ ਤੇ ਪ੍ਰਬੰਧਕੀ ਸਕੱਤਰਾਂ ਦੇ ਨਾਲ ਮੀਟਿੰਗ ਕੀਤੀ ਹੈ। ਇਸ ਖਬਰ ਦੇ ਨਾਲ ਸ਼ੁਰੂਆਤ ਹੈ। ਆਗਾਮੀ ਤਿਉਹਾਰਾਂ ਦੇ ਸੀਜ਼ਨ ਨੂੰ ਲੈ ਕੇ ਚਰਚਾ ਹੋਈ ਹੈ। ਅਧਿਕਾਰੀਆਂ ਨੂੰ ਸਖਤ ਆਦੇਸ਼ ਦਿੱਤੇ ਗਏ ਨੇ, ਝੋਨੇ ਦੀ ਖਰੀਦ ਨੂੰ ਸੁਚਾਰੂ ਢੰਗ ਦੇ ਨਾਲ ਯਕੀਨੀ ਬਣਾਇਆ ਜਾਵੇ। ਖਰੀਦ ਕਾਰਜਾਂ ਦੀ ਨਿਰੰਤਰ ਨਿਗਰਾਨੀ ਦੇ ਵੀ ਆਦੇਸ਼ ਦਿੱਤੇ ਗਏ ਨੇ।
ਤਾਂ ਕਾਬਲੇ ਗੌਰ ਹੈ ਕਿ ਜਿਸ ਤਰੀਕੇ ਨਾਲ ਇਸ ਸਮੇਂ ਸੀਜ਼ਨ ਚੱਲ ਰਿਹਾ ਪੂਰਾ ਤਿਉਹਾਰਾਂ ਦਾ, ਤਾਂ ਬਾਜ਼ਾਰਾਂ ਦੇ ਵਿੱਚ ਖੂਬ ਰੌਣਕਾਂ ਨੇ, ਖੂਬ ਭੀੜ ਹੈ ਤੇ ਅਜਿਹੇ ਦੇ ਵਿੱਚ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਘਟਨਾ ਨੂੰ ਅੰਜਾਮ ਨਾ ਦੇ ਸਕੇ। ਔਰ ਖਾਸ ਤੌਰ ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਰਿਕਵਰੀਜ਼ ਹੋਈਆਂ ਨੇ ਪੰਜਾਬ ਦੇ ਵਿੱਚੋਂ, RDX ਦੀ ਰਿਕਵਰੀ ਹੋਈ ਹੈ, ਤਾਂ ਉਹ ਵੀ ਚਿੰਤਾ ਨੂੰ ਵਧਾਉਣ ਵਾਲੀ ਸੀ। ਤਾਂ ਇਸ ਕਰਕੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਔਰ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਕੇ ਵੀ ਆਦੇਸ਼ ਦਿੱਤੇ ਗਏ ਨੇ ਕਿ ਜਿਹੜੇ ਪ੍ਰਬੰਧ ਨੇ, ਖਾਸ ਤੌਰ ਤੇ ਸਿਵਲ ਜਿਹੜੇ ਵਿਭਾਗ ਨੇ, ਕਿਉਂਕਿ IAS ਜਿਹੜੇ DC ਉਹ IAS ਹੁੰਦੇ ਨੇ, ਤਾਂ ਜਿਹੜਾ ਸਿਵਲ ਮਹਿਕਮਾ ਉਹ ਵੀ ਪੂਰਾ ਅਲਰਟ ਦੇ ਉੱਤੇ ਰਹੇ। ਪੁਲਿਸ ਤਾਂ ਡੈਫੀਨਿਟਲੀ ਅਲਰਟ ਦੇ ਉੱਤੇ ਹੈ, ਉਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਹੋਰ ਕੀ ਕੁਝ ਗੱਲਬਾਤ ਹੋਈ ਹੈ ਇਸ ਮੀਟਿੰਗ ਦੇ ਵਿੱਚ, ਕੌਣ-ਕੌਣ ਪਹੁੰਚਿਆ ਹੋਇਆ ਸੀ, ਗੱਲਬਾਤ ਕਰਾਂਗੇ। ਨਪਿੰਦਰ ਬਰਾੜ ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਨੇ। ਨਪਿੰਦਰ, ਕੀ ਕੁਝ ਜਾਣਕਾਰੀ ਹੈ ਇਸ ਮੀਟਿੰਗ ਨੂੰ ਲੈ ਕੇ?
ਬਿਲਕੁਲ ਬੜੀ ਮਹੱਤਵਪੂਰਨ ਮੀਟਿੰਗ ਹੋ ਜਾਂਦੀ ਹੈ ਕਿਉਂਕਿ ਪੰਜਾਬ ਆ ਜਿਹੜਾ ਤਿਉਹਾਰਾਂ ਦਾ ਦੇਸ਼ ਕਹਿ ਦਿੰਦੇ ਆ ਕਿ ਇੱਥੇ ਜਦੋਂ ਕੋਈ ਖਾਸ ਕਰਕੇ ਦੀਵਾਲੀ ਔਰ ਬੰਦੀ ਛੋੜ ਇੱਕੋ ਦੋ ਤਿਉਹਾਰ ਨੇ ਜਿਹੜੇ ਇੱਕੋ ਦਿਨ ਹੁੰਦੇ ਨੇ। ਹਾਲਾਂਕਿ ਦੀਵਾਲੀ ਤੇ ਬੰਦੀ ਛੋੜ ਦਿਵਸ ਇੱਥੇ ਕੋਈ ਉਹ ਜਾਤ ਧਰਮ ਵਾਲਾ ਮਸਲਾ ਨਹੀਂ ਹੈ। ਸਾਰੇ ਗੁਰੂ ਘਰ ਜਾਂਦੇ ਨੇ, ਚਾਹੇ ਹਿੰਦੂ ਹੈ ਚਾਹੇ ਸਿੱਖ ਹੈ, ਸਾਰੇ ਮੰਦਿਰਾਂ ਦੇ ਵਿੱਚ ਵੀ ਜਾਂਦੇ ਨੇ। ਦੀਵਾਲੀ ਤੇ ਬੰਦੀ ਛੋੜ ਦਿਵਸ ਦੋਨੇ ਮਨਾਏ ਜਾਂਦੇ ਨੇ। ਔਰ ਜਦੋਂ ਇਸ ਤਰ੍ਹਾਂ ਦੇ ਸਮਾਗਮ, ਕਿਉਂਕਿ ਖੁਸ਼ੀਆਂ ਦਾ ਤਿਉਹਾਰ ਆ, ਤੇ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਆਵੇ, ਕੋਈ ਐਸਾ ਮਾੜਾ ਅਨਸਰ ਕੋਈ ਐਸੇ ਸਮੇਂ ਦੇ ਵਿੱਚ ਕੋਈ ਘਟੀਆ ਹਰਕਤ ਨਾ ਕਰ ਦੇਵੇ, ਉਹਨੂੰ ਲੈ ਕੇ ਚਿੰਤਾ ਜਿਹੜੀ ਆ ਉਹ ਜ਼ਾਹਿਰ ਜਿਹੀ ਗੱਲ ਹੈ ਕਿ ਸੂਬੇ ਦੇ ਮੁਖੀ ਨੂੰ ਰਹਿੰਦੀ ਆ, ਇਸ ਕਰਕੇ ਮੀਟਿੰਗ ਬੁਲਾਈ ਗਈ। ਦੂਜੀ ਚੀਜ਼, ਝੋਨੇ ਦਾ ਸੀਜ਼ਨ ਵੀ ਹੈ, ਕਿਸਾਨ ਜਿਹੜੇ ਇੱਕ ਪਾਸੇ ਦੇਖੋ ਤਿਉਹਾਰਾਂ ਦਾ ਸੀਜ਼ਨ, ਦੂਜੇ ਪਾਸੇ ਕਿਸਾਨ ਮੰਡੀ ਦੇ ਵਿੱਚ ਵੀ ਹੈ। ਇਹਨੂੰ ਲੈ ਕੇ ਖਾਸ ਤੌਰ ਤੇ ਕਿ ਤਿਉਹਾਰ ਦੇ ਸਮੇਂ ਕਿਸਾਨ ਖੁਸ਼ ਹੋਵੇ, ਕਿਸਾਨ ਆਪਦੇ ਪਰਿਵਾਰ 'ਚ ਜੇ ਕੋਈ ਫਸਲ ਲੈ ਕੇ ਆਇਆ ਤੇ ਖੁਸ਼ੀ-ਖੁਸ਼ੀ ਸ਼ਾਮ ਨੂੰ ਆਪਦੇ ਘਰੇ ਚਲਾ ਜਾਵੇ, ਉਹਦੀ ਫਸਲ ਆ ਜਿਹੜੀ ਸਹੀ ਵਿਕ ਜੇ, ਉਹ ਪ੍ਰਬੰਧ ਆ ਜਿਹੜੇ ਪੁਖਤਾ ਹੋ ਜਾਣ। ਇਹ ਸਾਰੀਆਂ ਚੀਜ਼ਾਂ ਪ੍ਰਬੰਧਕੀ ਇਸ ਕਰਕੇ ਕਿਉਂਕਿ ਡੀਸੀ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਸਾਰਾ। ਜੇ ਲਾਅ ਐਂਡ ਆਰਡਰ ਵੀ ਹੈ, ਬੇਸ਼ੱਕ ਐਸਐਸਪੀ ਨੇ ਦੇਖਣਾ, ਪਰ ਡੀਸੀ ਜਿਹੜਾ ਹੈਗਾ ਜ਼ਿਲ੍ਹੇ ਦਾ ਜ਼ਿੰਮੇਵਾਰ ਹੈ, ਜ਼ਿਲ੍ਹੇ ਦਾ ਮਾਲਕ ਹੈ। ਇਸ ਕਰਕੇ ਇਹ ਇੱਕ ਕੜੀ ਹੈ ਜਿਹਦੇ ਨਾਲ ਜਿਹੜਾ ਸਟੇਟ ਦਾ ਲਾਅ ਐਂਡ ਆਰਡਰ ਜਾਂ ਬਾਕੀ ਚੀਜ਼ਾਂ ਸਿਵਲ ਪ੍ਰਸ਼ਾਸਨ ਉਹ ਸਾਰਾ ਮੇਨਟੇਨ ਕਰਨਾ ਹੁੰਦਾ। ਤੇ ਇਸ ਕਰਕੇ ਬੜੀ ਮਹੱਤਵਪੂਰਨ ਮੀਟਿੰਗ ਤੌਰ ਤੇ ਦੇਖਿਆ ਜਾ ਰਿਹਾ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਕਿ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਵੀ ਪਰੇਸ਼ਾਨੀ ਨਾ ਆਵੇ, ਕਿਤੇ ਆਮ ਲੋਕਾਂ ਦੀ ਸਿਹਤ ਨਾਲ ਕੋਈ ਖਿਲਵਾੜ ਨਾ ਹੋ ਜੇ, ਕਿਤੇ ਕੋਈ ਸ਼ਰਾਰਤੀ ਅਨਸਰ ਕੋਈ ਮਾੜੀ ਘਟਨਾ ਨੂੰ ਅੰਜਾਮ ਨਾ ਦੇ ਜੇ।
ਜੀ ਜੀ,
ਇਸ ਕਰਕੇ ਬੜੀ ਮਹੱਤਵਪੂਰਨ ਮੀਟਿੰਗ ਮੁੱਖ ਮੰਤਰੀ ਨੇ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਲਈ ਹੈ ਔਰ ਉਹਨਾਂ ਨੂੰ ਸਾਫ਼ ਹਦਾਇਤਾਂ ਕੀਤੀਆਂ ਨੇ ਕਿ ਬੇਹੱਦ ਚੁਕੰਨੇ ਰਹਿਣ ਦੀ ਤੁਹਾਡੀ ਜ਼ਿੰਮੇਵਾਰੀ ਹੈ।
ਠੀਕ ਹੈ,
ਜੀ।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਲਾਜ਼ਮੀ ਤੌਰ ਤੇ ਚਾਹੇ ਵਿਭਾਗ ਦੇ ਅਧਿਕਾਰੀ ਹੋਣ, ਸਰਕਾਰ ਦੇ ਮੰਤਰੀ ਹੋਣ, ਖੁਦ ਮੁੱਖ ਮੰਤਰੀ ਹੋਣ, ਸਭ ਦੀ ਜ਼ਿੰਮੇਵਾਰੀ ਤਾਂ ਡੈਫੀਨਿਟਲੀ ਹੈ ਕਿ ਤਿਉਹਾਰਾਂ ਦੀ ਇਸ ਖੁਸ਼ੀ ਦੇ ਵਿੱਚ ਸੁਰੱਖਿਆ ਦੇ ਪ੍ਰਬੰਧਾਂ ਦੇ ਖਾਸ ਇੰਤਜ਼ਾਮ ਜ਼ਰੂਰ ਰੱਖੇ ਜਾਣ।
ਹੁਣ ਅੱਗੇ ਵਧਦੇ ਹਾਂ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ DIG Bhullar ਦਾ ਰਿਮਾਂਡ ਨਾ ਮੰਗਣ ਦੇ ਉੱਤੇ CBI ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ। ਦਰਅਸਲ DIG Harcharan Singh Bhullar ਨੂੰ ਚੰਡੀਗੜ੍ਹ ਦੀ CBI court ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਅਦਾਲਤ ਨੇ ਉਹਨਾਂ ਨੂੰ 14 ਦਿਨ ਦੇ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਤੇ ਅਕਾਲੀ ਪ੍ਰਧਾਨ ਹੁਣ ਕਰੋੜਾਂ ਦੀ ਬਰਾਮਦਗੀ ਦੇ ਬਾਵਜੂਦ ਵੀ ਰਿਮਾਂਡ ਨਾ ਮੰਗਣ ਤੇ CBI ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਰਹੇ ਨੇ। ਨਾਲ ਹੀ ਪੂਰੇ ਮਾਮਲੇ ਤੇ ਆਮ ਆਦਮੀ ਪਾਰਟੀ ਸਰਕਾਰ ਦੀ ਚੁੱਪੀ ਤੇ ਵੀ ਸੁਖਬੀਰ ਬਾਦਲ ਨੇ ਸਵਾਲ ਚੁੱਕੇ। ਦੱਸ ਦਈਏ ਕਿ DIG Bhullar ਤੇ ਇੱਕ ਕੇਸ ਰਫਾ ਦਫਾ ਕਰਨ ਦੇ ਲਈ ਰਿਸ਼ਵਤ ਮੰਗਣ ਦੇ ਇਲਜ਼ਾਮ ਨੇ ਤੇ CBI ਨੂੰ DIG ਦੇ ਟਿਕਾਣਿਆਂ ਤੋਂ ਕਰੀਬ 7 ਕਰੋੜ ਰੁਪਏ ਕੈਸ਼, ਮਹਿੰਗੀਆਂ ਘੜੀਆਂ, ਪ੍ਰਾਪਰਟੀ ਦੇ ਕਾਗਜ਼, 2.5 ਕਿਲੋ ਗੋਲਡ ਵੀ ਬਰਾਮਦ ਹੋਇਆ ਸੀ। ਖੈਰ, ਜਦੋਂ ਕੈਸ਼ ਤਾਂ ਖੁੱਲਾ ਬਰਾਮਦ ਹੋਵੇ, ਇੰਨਾ ਜ਼ਿਆਦਾ ਕਿ ਕਈ ਮਸ਼ੀਨਾਂ ਲੱਗ ਜਾਣ ਨੋਟ ਗਿਣਨ ਵਾਲੀਆਂ, ਸੋਨਾ ਇੰਨਾ ਬਰਾਮਦ ਹੋਵੇ ਕਿ ਕੈਲਕੂਲੇਟ ਕਰਨਾ ਮੁਸ਼ਕਲ ਹੋ ਜਾਵੇ, ਸਭ ਕੁਝ ਬਰਾਮਦਗੀ 21 ਘੰਟੇ 'ਚ ਹੋ ਜਾਵੇ ਤੇ ਇੱਕ ਦਿਨ ਦਾ ਵੀ ਰਿਮਾਂਡ ਨਾ ਮੰਗਿਆ ਜਾਵੇ, ਫਿਰ ਫਰਕ ਤਾਂ ਪੈਂਦਾ। ਇਹ ਇਸ ਕਰਕੇ ਵੀ ਹੈ ਕਿਉਂਕਿ ਜੇ ਕੋਈ ਆਮ ਸ਼ਖਸ ਹੋਵੇ, ਉਸਦੇ ਕੋਲੋਂ 50,000 ਲੱਖ ਰੁਪਏ ਜਾਂ 5-10 ਲੱਖ ਰੁਪਏ ਵੀ ਇਸ ਤਰੀਕੇ ਨਾਲ ਮਿਲ ਜਾਵੇ ਤਾਂ 5-7 ਦਿਨ ਤੱਕ ਰਿਮਾਂਡ ਮੰਗਣ ਦੀ ਲਾਜ਼ਮੀ ਤੌਰ ਤੇ ਹਰ ਏਜੰਸੀ ਦੀ ਕੋਸ਼ਿਸ਼ ਰਹਿੰਦੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਤਾਬਦੀ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ SGPC ਤੇ DSGMC ਸਮਾਗਮ ਦੀ ਥਾਂ ਨੂੰ ਲੈ ਕੇ ਆਹਮੋ ਸਾਹਮਣੇ ਨੇ। ਦਰਅਸਲ ਸ਼੍ਰੋਮਣੀ ਕਮੇਟੀ ਨੇ ਦਿੱਲੀ ਦੇ ਹੈਬੀਟੇਟ ਸੈਂਟਰ ਦੇ ਵਿੱਚ ਇੱਕ ਸੈਮੀਨਾਰ ਕਰਵਾਇਆ, ਜਿਸ ਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਨੇ ਸਵਾਲ ਖੜੇ ਕਰ ਦਿੱਤੇ।
श्रोमणी गुरुद्वारा प्रबंधक कमेटी के प्रधान साहब को बेनती की थी कि वो हैबिटेट सेंटर एक ऐसा स्थान है जो जहाँ पर शराब का सेवन होता है। हमने वो रोष प्रकट किया और इन्होंने अभी तक ये बात के ऊपर नहीं लिया। इसके खमियाजे इनको भुगतने पड़ेंगे।
ਪ੍ਰਧਾਨ ਕਾਲਕਾ ਨੇ ਇਸ ਥਾਂ ਤੇ ਪ੍ਰੋਗਰਾਮ ਕਰਵਾਉਣ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਬੇਵਸੀ ਦੱਸਿਆ ਤੇ ਸਰਨਾ ਭਰਾਵਾਂ ਨੂੰ ਵੀ ਨਿਸ਼ਾਨੇ ਤੇ ਲਿਆ।
मगर मैं समझता हूँ, जो इस चीज़ का अफसोस भी जताता हूँ, जो बेबसी आज श्रोमणी कमेटी के प्रधान साहब की हो चुकी है कि वो सरना जैसों की बातों के ऊपर आके उनको अपना डिसीजन नहीं ले पा रहे, तो आगे क्या कौम का होगा।
ਉਧਰ ਸਰਨਾ ਨੇ DSGMC ਪ੍ਰਧਾਨ ਨੂੰ ਤਲਖੀ ਵਾਲਾ ਜਵਾਬ ਵੀ ਦਿੱਤਾ ਹੈ।
ਔਰ ਇੱਕ ਗੱਲ ਮੈਂ ਜ਼ਰੂਰ ਕਹਿ ਦਿਆਂਗਾ, ਜਾ ਕੇ ਫੋਟੋਆਂ ਲੈ ਲਓ। ਜਿਹੜਾ ਕਹਿੰਦਾ ਸੀ ਸ਼ਰਾਬ ਉੱਥੇ ਵੰਡਦੇ ਨੇ, ਜਦ ਤੱਕ ਲਾ ਸ਼ਰਾਬ ਕਿਹੜੀ ਆ? ਹਾਂਜੀ, ਸਿਰਫ ਕਿਸੇ ਨੂੰ ਚਾਹ ਪਾਣੀ ਵਾਸਤੇ।
ਕਾਬਲੇ ਗੌਰ ਹੈ ਕਿ ਦਿੱਲੀ ਕਮੇਟੀ ਨੇ SGPC ਨੂੰ ਲਿਖੀ ਚਿੱਠੀ ਦੇ ਵਿੱਚ ਥਾਂ ਬਦਲਣ ਦੀ ਮੰਗ ਕੀਤੀ ਸੀ, ਪਰ ਬਾਵਜੂਦ ਇਸ ਦੇ ਸਮਾਗਮ ਉੱਥੇ ਹੀ ਹੋਇਆ, ਜਿਸ ਤੇ ਹੁਣ ਸਵਾਲ ਚੁੱਕੇ ਜਾ ਰਹੇ ਨੇ। ਕਿ ਸਮਾਗਮ ਦੀ ਥਾਂ ਨੂੰ ਲੈ ਕੇ ਬਵਾਲ ਹੋ ਗਿਆ ਤੇ ਗੱਲਬਾਤ News18 ਨੇ ਵੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਦੋਵੇਂ ਧਿਰਾਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾ ਰਹੀਆਂ ਨੇ। ਖੈਰ, ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਸਮਾਗਮ ਹੋਣਗੇ, ਉਮੀਦ ਕਰਦੇ ਹਾਂ ਕਿ ਸਮਾਗਮ ਦੀ ਥਾਂ ਨੂੰ ਲੈ ਕੇ ਵਿਵਾਦ ਨਾ ਹੋਵੇ। ਉਧਰ ਯੂਪੀ ਤੋਂ ਬ੍ਰਹਮੋਸ ਮਿਜ਼ਾਈਲਾਂ ਦੀ ਪਹਿਲੀ ਖੇਪ ਲਾਂਚ ਕਰਨ ਦੇ ਮੌਕੇ ਰੱਖਿਆ ਮੰਤਰੀ ਨੇ ਇੱਕ ਵਾਰ ਮੁੜ ਤੋਂ ਪਾਕਿਸਤਾਨ ਨੂੰ ਲਲਕਾਰਿਆ।
ਰਾਜਨਾਥ ਸਿੰਘ ਨੇ ਪਾਕਿਸਤਾਨ ਨੂੰ ਕਰੜੀ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਪੂਰਾ ਪਾਕਿਸਤਾਨ ਹੁਣ ਬ੍ਰਹਮੋਸ ਦੀ ਰੇਂਜ ਤੋਂ ਬਚ ਨਹੀਂ ਸਕੇਗਾ। ਪਾਕਿਸਤਾਨ ਦੀ ਇੱਕ ਇੱਕ ਇੰਚ ਜ਼ਮੀਨ ਤੇ ਵੀ ਹੁਣ ਬ੍ਰਹਮੋਸ ਦੀ ਪਹੁੰਚ ਹੈ।
और ऑपरेशन सिंदूर ने यह सिद्ध कर दिया है कि अब जीत हमारे लिए कोई छोटी मोटी इंसिडेंट नहीं है, बल्कि जीत हमारी एक आदत बन चुकी है।
ਦੁਸ਼ਮਣ ਨੂੰ ਦਹਾੜ ਲਗਾਉਂਦਿਆਂ ਰੱਖਿਆ ਮੰਤਰੀ ਨੇ ਕਿਹਾ ਕਿ ਆਪਰੇਸ਼ਨ ਸਿੰਦੂਰ ਸਿਰਫ ਇੱਕ ਟ੍ਰੇਲਰ ਸੀ।
ऑपरेशन सिंदूर ने ब्रह्मोस को सिर्फ एक ट्रायल से बहुत आगे ले जाकर प्रैक्टिकल प्रूफ किया है और यही वजह है कि आज वैज्ञानिकों से लेकर सामान्य आदमी तक सबको ब्रह्मोस की ताकत के बारे में अच्छी तरह पता है।
ਜ਼ਿਕਰ ਖਾਸ ਹੈ ਕਿ ਭਾਰਤੀ ਫੌਜ ਨੇ 22 ਅਪ੍ਰੈਲ ਨੂੰ ਪਹਿਲਗਾਮ ਦਹਿਸ਼ਤਗਰਦੀ ਹਮਲੇ ਦਾ ਬਦਲਾ ਲੈਂਦੇ ਹੋਏ ਮਈ 'ਚ ਆਪਰੇਸ਼ਨ ਸਿੰਦੂਰ ਲਾਂਚ ਕੀਤਾ। ਤਕਰੀਬਨ 6 ਮਹੀਨੇ ਬਾਅਦ ਵੀ ਰੱਖਿਆ ਮੰਤਰੀ ਆਪਰੇਸ਼ਨ ਸਿੰਦੂਰ ਨੂੰ ਟ੍ਰੇਲਰ ਦੱਸ ਰਹੇ ਨੇ। ਮਤਲਬ ਸਾਫ਼ ਹੈ ਕਿ ਹੁਣ ਦੁਸ਼ਮਣ ਨੇ ਅੱਖ ਚੁੱਕ ਕੇ ਵੇਖਿਆ ਤਾਂ ਅੰਜਾਮ ਬਹੁਤ ਬੁਰਾ ਹੋਵੇਗਾ। ਤੇ ਆਪਰੇਸ਼ਨ ਸਿੰਦੂਰ ਦੇ ਜ਼ਰੀਏ ਬਾਖੂਬੀ ਪਾਕਿਸਤਾਨ ਨੂੰ ਪਤਾ ਵੀ ਲੱਗ ਚੁੱਕਿਆ ਹੈ। ਕਹਿੰਦੇ ਜੋ ਮਰਜ਼ੀ ਰਹਿਣ, ਪਤਾ ਹੈ ਕਿ ਨੁਕਸਾਨ ਤਾਂ ਉਹਨਾਂ ਦਾ ਬਹੁਤ ਹੋਇਆ। ਖੈਰ, ਅੱਗੇ ਵਧਦੇ ਹਾਂ, ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਸਕਰੀਨ ਦੇ ਉੱਤੇ ਆਏਗਾ, ਬ੍ਰਹਮੋਸ ਮਿਜ਼ਾਈਲ ਦੇ ਨਾਲ ਜੁੜਿਆ ਹੋਇਆ ਹੈ। ਬ੍ਰਹਮੋਸ ਮਿਜ਼ਾਈਲ ਦਾ ਨਾਮ ਕਿਹੜੀਆਂ ਦੋ ਨਦੀਆਂ, ਕਿਹੜੇ ਦੋ ਦਰਿਆਵਾਂ ਦੇ ਨਾਮ ਦੇ ਉੱਤੇ ਪਿਆ ਹੈ? ਬ੍ਰਹਮਪੁੱਤਰ ਅਤੇ ਮੋਕਸ਼, ਕੀ ਇਹਨਾਂ ਦੋਵਾਂ ਦੇ ਨਾਮ ਤੇ ਹੈ? ਬ੍ਰਹਮਪੁੱਤਰ ਅਤੇ ਮੋਸਕਵਾ, ਬ੍ਰਹਮਪੁੱਤਰ ਅਤੇ ਮੋਹੰਦੀ ਜਾਂ ਬ੍ਰਹਮਪੁੱਤਰ ਅਤੇ ਗੰਗਾ? ਦੇਖੋ, ਇੱਕ ਗੱਲ ਤਾਂ ਬਹੁਤ ਕਲੀਅਰ ਹੈ ਕਿ ਇੱਕ ਜਿਹੜੀ ਨਦੀ ਹੈ ਉਹ ਹੈਗੀ ਹੈ ਬ੍ਰਹਮਪੁੱਤਰ, ਦੂਜੀ ਕਿਹੜੀ ਹੈ ਉਹ ਇਸ ਸਵਾਲ ਦੇ ਜਵਾਬ 'ਚ ਸਾਨੂੰ ਪਤਾ ਲੱਗੇਗਾ। ਜਵਾਬ ਤੁਹਾਨੂੰ ਦੱਸਾਂਗੇ ਥੋੜੀ ਦੇਰ ਦੇ ਵਿੱਚ ਪ੍ਰੋਗਰਾਮ ਦੇ ਦੌਰਾਨ ਹੀ। ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਡੀਐਫਐਸਸੀ ਅਧਿਕਾਰੀ ਦੇ ਥੱਪੜ ਮਾਰਨ ਦੇ ਮਾਮਲੇ ਦੇ ਵਿੱਚ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਅਜੇ ਵੀ ਆਪਣੇ ਸਟੈਂਡ ਤੇ ਕਾਇਮ ਨੇ। ਥੱਪੜ ਕਾਂਡ ਤੇ ਸਫਾਈ ਦਿੰਦਿਆਂ ਚੜੂਨੀ ਨੇ ਅਧਿਕਾਰੀਆਂ ਨੂੰ ਹੀ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਦਿੱਤਾ ਕਿ ਦੋ ਦੋ ਚਿੱਠੀਆਂ ਭੇਜਣ ਦੇ ਬਾਵਜੂਦ ਸੁਣਵਾਈ ਨਾ ਹੋਣ ਤੇ ਥੱਪੜ ਮਾਰਨ ਤੋਂ ਇਲਾਵਾ ਕੋਈ ਹੋਰ ਚਾਰਾ ਨਹੀਂ ਸੀ।
अगर छोटा अफसर गलत करे तो उसके बड़े अधिकारी को सुननी चाहिए। हम उसके बड़े अधिकारी को भी मिल लिए, सबको पहले दो दो बार लिख के भेज चुके, फिर भी हल ना हो। डीसी को मिले, डीसी ने भी हल नहीं निकाला, फिर थप्पड़ मारने के अलावा चारा क्या है?
ਕੁਰੂਕਸ਼ੇਤਰ ਦੇ ਵਿੱਚ ਆਪਣੇ ਖਿਲਾਫ ਹੋ ਰਹੇ ਪ੍ਰਦਰਸ਼ਨ ਨੂੰ ਲੈ ਕੇ ਵੀ ਚੜੂਨੀ ਨੇ ਬੇਬਾਕੀ ਨਾਲ ਜਵਾਬ ਦਿੱਤਾ।
चलने दो, चलने दो। तो मैंने कब कहा मेरे को गिरफ्तार ना करो? मैं तो उसी दिन गिरफ्तार था। मैंने तो कहा कि मेरे को छोड़ क्यों रहे हो? वो कहते ये आपको रख नहीं सकते।
ਜ਼ਿਕਰ ਖਾਸ ਹੈ ਕਿ ਇਹ ਥੱਪੜ ਕਾਂਡ 15 ਅਕਤੂਬਰ ਨੂੰ ਕੁਰੂਕਸ਼ੇਤਰ ਦੇ ਵਿੱਚ ਹੋਇਆ ਸੀ, ਜਦੋਂ ਝੋਨੇ ਦੀ ਲਿਫਟਿੰਗ ਨੂੰ ਲੈ ਕੇ ਵੱਡੀ ਗਿਣਤੀ 'ਚ ਕਿਸਾਨ ਡੀਸੀ ਦਫ਼ਤਰ ਦੇ ਬਾਹਰ ਇਕੱਠੇ ਹੋਏ। ਇਸ ਮੌਕੇ ਚੜੂਨੀ ਨੇ ਫੂਡ ਸਪਲਾਈ ਡਿਪਾਰਟਮੈਂਟ ਦੇ ਡੀਐਫਐਸਸੀ ਰਾਜੇਸ਼ ਆਰਿਆ ਦੇ ਨਾਲ ਤਿੱਖੀ ਬਹਿਸ ਕੀਤੀ ਤੇ ਇਸ ਦੌਰਾਨ ਉਹਨਾਂ ਨੇ ਡੀਐਫਐਸਸੀ ਨੂੰ ਥੱਪੜ ਜੜ ਦਿੱਤਾ ਸੀ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਪਰਾਲੀ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਗਿੱਦੜਬਾਹਾ ਦੇ ਐਸਡੀਐਮ ਨੇ ਸਖਤੀ ਦਿਖਾਈ ਹੈ ਤੇ ਆਦੇਸ਼ ਦਿੱਤੇ ਨੇ ਬਹੁਤ ਤਲਖ।
ਪਰਾਲੀ ਸਾੜਨ ਵਾਲਿਆਂ ਕਿਸਾਨਾਂ ਤੇ ਸਖਤ ਐਕਸ਼ਨ ਲੈਣ ਦਾ ਫਰਮਾਨ ਜਾਰੀ ਕਰ ਦਿੱਤਾ। ਨਵੇਂ ਆਦੇਸ਼ ਦੇ ਮੁਤਾਬਿਕ ਕਿਸਾਨ ਪਰਿਵਾਰਾਂ ਦੀ ਪੈਨਸ਼ਨ ਬੰਦ ਕਰ ਦਿੱਤੀ ਜਾਵੇਗੀ। ਪਰਾਲੀ ਜਲਾਉਣ ਵਾਲੇ ਕਿਸਾਨਾਂ ਨੂੰ ਸਰਕਾਰੀ ਸਹੂਲਤਾਂ ਤੋਂ ਵੀ ਵਾਂਝਾ ਰੱਖਿਆ ਜਾਵੇਗਾ ਤੇ ਪਰਿਵਾਰ ਦੇ ਸਾਰੇ ਲਾਭਪਾਤਰੀਆਂ ਦੀ ਵੀ ਪੈਨਸ਼ਨ ਬੰਦ ਕਰ ਦਿੱਤੀ ਜਾਏਗੀ। ਪ੍ਰਸ਼ਾਸਨ ਦੀ ਹਦਾਇਤ ਨਾ ਮੰਨਣ ਵਾਲੇ ਕਿਸਾਨਾਂ ਤੇ FIR ਵੀ ਦਰਜ ਹੋਵੇਗੀ। SDM ਨੇ ਸਬ ਡਿਵੀਜ਼ਨ ਚ ਆਉਂਦੇ ਸਾਰੇ ਆਂਗਣਵਾੜੀ ਵਰਕਰਾਂ ਨੂੰ ਇਸ ਸੰਬੰਧੀ ਰਿਪੋਰਟ ਪੇਸ਼ ਕਰਨ ਦੇ ਆਦੇਸ਼ ਦਿੱਤੇ ਨੇ, ਜੋ ਲੋਕਾਂ ਨੂੰ ਘਰ ਘਰ ਜਾ ਕੇ ਜਾਗਰੂਕ ਕਰਨਗੇ। ਉਲੰਘਣਾ ਕਰਨ ਦੇ ਉੱਤੇ ਸਰਕਾਰੀ ਸਹੂਲਤਾਂ ਬੰਦ ਕਰ ਦਿੱਤੀਆਂ ਜਾਣਗੀਆਂ। ਹੁਣ ਅੱਗੇ ਵਧਦੇ ਹਾਂ ਤੇ ਕੁਝ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜੋ ਰੇਲਵੇ ਸਟੇਸ਼ਨ ਤੋਂ ਸਾਹਮਣੇ ਆਈਆਂ, ਸਕਰੀਨ ਦੇ ਉੱਤੇ ਆਉਣਗੀਆਂ। ਜੀ ਇਹ ਗਰੀਬ ਰੱਥ ਹੈ, ਸਰਹੰਦ ਰੇਲਵੇ ਸਟੇਸ਼ਨ ਦੀ ਤਸਵੀਰ ਹੈ ਜਿੱਥੇ ਇੱਕ ਟ੍ਰੇਨ ਦੇ ਵਿੱਚ ਅੱਗ ਲੱਗ ਗਈ। ਅੰਮ੍ਰਿਤਸਰ ਤੋਂ ਬਿਹਾਰ ਦੇ ਸਹਿਰਸਾ ਜਾ ਰਹੀ ਗਰੀਬ ਰੱਥ ਟ੍ਰੇਨ ਨੂੰ ਅਚਾਨਕ ਅੱਗ ਲੱਗ ਗਈ। 19 ਨੰਬਰ AC ਬੋਗੀ 'ਚ ਸ਼ਾਰਟ ਸਰਕਟ ਹੋਇਆ, ਜਿਸ 'ਚ ਲੁਧਿਆਣਾ ਦੇ ਕਈ ਵਪਾਰੀ ਸਫ਼ਰ ਕਰ ਰਹੇ ਸਨ।
ਇੱਕ ਡੱਬੇ 'ਚੋਂ ਧੂੰਆਂ ਨਿਕਲ ਰਿਹਾ ਸੀ ਤੇ ਧੂੰਆਂ ਨਿਕਲਣ ਤੋਂ ਬਾਅਦ ਜਦੋਂ ਸਾਡੀ ਗਸ਼ਤ ਪਾਰਟੀ ਨੇ ਦੇਖਿਆ ਤੇ ਫਿਰ ਇਹਨਾਂ ਸਵਾਰੀਆਂ ਨੂੰ ਥੱਲੇ ਉਤਾਰਿਆ। ਉਤਾਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ, ਅਸੀਂ ਵੀ ਜਦ ਪਹੁੰਚ ਗਏ ਤੇ ਫਿਲਹਾਲ ਕੋਈ ਵੀ ਜਾਨੀ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੈ।
ਟ੍ਰੇਨ ਦੇ ਵਿੱਚੋਂ ਧੂੰਆਂ ਨਿਕਲਦਾ ਦੇਖ ਹਫੜਾ ਦਫੜੀ ਮਚ ਗਈ ਤਾਂ ਇੱਕ ਯਾਤਰੀ ਨੇ ਅੱਗ ਲੱਗਦੇ ਹੀ ਟ੍ਰੇਨ ਦੀ ਚੇਨ ਖਿੱਚ ਦਿੱਤੀ, ਜਿਸ ਨਾਲ ਟ੍ਰੇਨ ਰੁਕ ਗਈ। ਸਾਰੇ ਯਾਤਰੀਆਂ ਨੂੰ ਫੁਰਤੀ ਨਾਲ ਬਾਹਰ ਕੱਢ ਲਿਆ ਗਿਆ, ਪਰ ਹਫੜਾ ਦਫੜੀ ਦੇ ਮਾਹੌਲ ਦੇ ਵਿੱਚ ਕੁਝ ਯਾਤਰੀਆਂ ਨੂੰ ਸੱਟਾਂ ਜ਼ਰੂਰ ਲੱਗੀਆਂ।
ਇਹ ਅੰਮ੍ਰਿਤਸਰ ਤੋਂ ਆ ਰਹੀ ਸੀ ਤੇ ਸਹਾਰਸਾ ਜਾਣਾ ਸੀ। ਜ਼ਿਆਦਾ ਜਿਹੜਾ ਮੇਜਰ ਹੈਗਾ ਡੈਮੇਜ ਉਹ ਇੱਕ ਡੱਬੇ ਦਾ ਹੋਇਆ ਤੇ ਆਹ ਨਾਲ ਦੇ ਜਿਹੜਾ ਇੱਕ ਇੱਕ ਡੱਬਾ ਹੋਰ ਹੈ, ਇਹਨੂੰ ਵੀ ਥੋੜ੍ਹਾ ਜਿਹਾ ਨੁਕਸਾਨ ਹੋਇਆ।
ਅੱਗ ਲੱਗਣ ਦੀ ਵਜ੍ਹਾ ਸ਼ਾਰਟ ਸਰਕਟ ਨੂੰ ਦੱਸਿਆ ਜਾ ਰਿਹਾ ਹੈ। ਅੱਗ ਦੇ ਭਾਂਬੜ ਦੇ ਨਾਲ ਟ੍ਰੇਨ ਦੇ ਡੱਬੇ ਨੂੰ ਬਹੁਤ ਨੁਕਸਾਨ ਪਹੁੰਚਿਆ, ਪਰ ਯਾਤਰੀਆਂ ਨੂੰ ਸੁਰੱਖਿਅਤ ਕੱਢ ਲਿਆ ਗਿਆ। ਤੇ ਦੇਖੋ, ਰਾਹਤ ਦੀ ਗੱਲ ਬਸ ਇਹੀ ਰਹੀ ਕਿ ਧੂੰਆਂ ਨਿਕਲ ਰਿਹਾ ਸੀ, ਉਸ ਸਮੇਂ ਯਾਤਰੀਆਂ ਨੇ ਸੂਝ-ਬੂਝ ਦਿਖਾਈ, ਟ੍ਰੇਨ ਦੀ ਚੇਨ ਖਿੱਚ ਦਿੱਤੀ, ਟ੍ਰੇਨ ਰੁਕ ਗਈ, ਲੋਕ ਬਾਹਰ ਆ ਗਏ, ਪਰ ਅੱਗ ਨੇ ਆਪਣਾ ਤਾਂਡਵ ਵਾਲਾ ਰੂਪ ਜ਼ਰੂਰ ਦਿਖਾਇਆ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਜਗਰਾਉਂ ਤੋਂ। ਜਗਰਾਉਂ ਪੁਲਿਸ ਨੇ SDO ਤੇ JE ਨੂੰ ਕਿਡਨੈਪ ਕਰਨ ਵਾਲੇ ਫਰਜ਼ੀ ਵਿਜੀਲੈਂਸ ਅਧਿਕਾਰੀਆਂ ਨੂੰ ਕਾਬੂ ਕਰ ਲਿਆ। ਇਹੀ ਨੇ ਦੋਵੇਂ ਜਿਹੜੇ ਪਿੱਛੇ ਮੂੰਹ ਢੱਕ ਕੇ ਖੜੇ ਹੋਏ। ਪਾਵਰਕਾਮ ਦੇ ਦੋ ਅਧਿਕਾਰੀਆਂ ਨੂੰ ਬਦਮਾਸ਼ਾਂ ਨੇ ਹਥਿਆਰਾਂ ਦੇ ਬਲ ਦੇ ਉੱਤੇ ਕਿਡਨੈਪ ਕਰ ਲਿਆ ਸੀ ਤੇ ਰਿਸ਼ਵਤ ਲੈਣ ਦਾ ਡਰਾਵਾ ਦੇ ਕੇ ਦੋਵਾਂ ਦੇ ਪਰਿਵਾਰਾਂ ਤੋਂ 7 ਲੱਖ ਦੀ ਫਿਰੌਤੀ ਮੰਗੀ। ਡਰੇ ਹੋਏ ਅਧਿਕਾਰੀਆਂ ਨੇ ਬਦਮਾਸ਼ਾਂ ਨੂੰ ਫਿਰੌਤੀ ਦੀ ਰਕਮ ਵੀ ਦੇ ਦਿੱਤੀ। ਪੈਸੇ ਲੈ ਕੇ ਕਿਡਨੈਪਰਸ ਅਧਿਕਾਰੀਆਂ ਨੂੰ ਪੁਰਾਣੀ ਚੁੰਗੀ ਦੇ ਕੋਲ ਛੱਡ ਕੇ ਫਰਾਰ ਹੋ ਗਏ ਸਨ।
ਤੇ ਵਿਦਇਨ 2 ਡੇਜ਼ ਅਸੀਂ ਇਹ ਮੁਕੱਦਮਾ ਟਰੇਸ ਕੀਤਾ ਵਾ। ਸੋ ਇਸ ਵਿੱਚ ਇਹ ਸਾਹਮਣੇ ਆਇਆ ਕਿ ਜੋ ਇਹ ਚਾਰੇ ਦੋਸ਼ੀ ਸਨ, ਇਹ ਕਿਸੇ ਵੀ ਵਿਜੀਲੈਂਸ, ਕਿਸੇ ਵੀ STF, ਕਿਸੇ ਵੀ ਹੋਰ ਪੁਲਿਸ ਦੇ ਮਹਿਕਮੇ ਨਾਲ ਸੰਬੰਧਿਤ ਨਹੀਂ ਹਨ।
ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਦੋ ਅਜੇ ਵੀ ਫਰਾਰ ਨੇ। ਕਾਬੂ ਕੀਤੇ ਦੋਵੇਂ ਬਦਮਾਸ਼ ਪਟਿਆਲਾ ਦੇ ਰਹਿਣ ਵਾਲੇ ਨੇ।
ਇਹਨਾਂ ਦੋਸ਼ੀਆਂ ਨੂੰ ਅਸੀਂ ਦੋਨਾਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਵਾ। ਇਹਨਾਂ ਕੋਲੋਂ ਸਾਨੂੰ ਮੀਡੀਆ ਦੇ ID cards, ਵਰਦੀ ਦੇ ਵਿੱਚ ਫੋਟੋਗ੍ਰਾਫਸ, ਇਹਨਾਂ ਕੋਲੋਂ ਜੋ ਗੱਡੀ ਵਾਰਦਾਤ ਵਿੱਚ ਇੱਕ ਇਨੋਵਾ ਵਰਤੀ ਸੀ, ਇੱਕ ਹੋਰ ਇਨੋਵਾ, ਇਹਨਾਂ ਕੋਲੋਂ ਦੋ ਇਨੋਵਾ ਰਿਕਵਰ ਕੀਤੀਆਂ ਨੇ। ਬਾਕੀ ਦੋ ਦੋਸ਼ੀਆਂ ਦੀ ਭਾਲ ਜਾਰੀ ਹੈ। ਜੋ ਰਕਮ 7,20,000 ਹੈ, ਇਹ ਵਿਨੇ ਅਰੋੜਾ ਦੇ ਪਾਸ ਪਈ ਹੈ।
ਕਾਬਲੇ ਗੌਰ ਹੈ ਕਿ ਕਿਡਨੈਪਰ ਬਿਜਲੀ ਕਨੈਕਸ਼ਨ ਲੈਣ ਬਹਾਨੇ ਦਫ਼ਤਰ ਦੇ ਵਿੱਚ ਆਏ ਤੇ ਫਿਰ ਦੋਵੇਂ ਅਫਸਰਾਂ ਨੂੰ ਆਪਣਾ ਸ਼ਿਕਾਰ ਬਣਾਇਆ, ਤੇ ਜਦੋਂ ਨਕਲੀ ਅਧਿਕਾਰੀਆਂ ਦੇ ਜਾਲ ਦੇ ਵਿੱਚ ਅਸਲੀ ਅਫਸਰ ਫਸ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਤੇ ਇਸ ਵਿਚਾਲੇ ਇੱਕ ਵੱਡੀ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। DIG ਹਰਚਰਨ ਸਿੰਘ ਭੁੱਲਰ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਵਿੱਚ ਫਸੇ, ਫਿਲਹਾਲ ਜੇਲ੍ਹ 'ਚ ਬੰਦ DIG Bhullar ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਜੀ ਹਾਂ, ਰਿਸ਼ਵਤ ਦੇ ਮਾਮਲੇ ਦੇ ਵਿੱਚ ਸੀਬੀਆਈ ਨੇ ਗ੍ਰਿਫਤਾਰ ਕੀਤਾ ਸੀ ਔਰ ਖੂਬ ਕੈਸ਼, ਸੋਨਾ, ਗੱਡੀਆਂ, ਘੜੀਆਂ, ਬਹੁਤ ਕੁਝ ਬਰਾਮਦ ਕੀਤਾ ਗਿਆ ਹੈ ਸੀਬੀਆਈ ਦੇ ਵੱਲੋਂ। ਫਿਲਹਾਲ ਨਿਆਇਕ ਹਿਰਾਸਤ ਦੇ ਵਿੱਚ ਨੇ ਹਰਚਰਨ ਸਿੰਘ ਭੁੱਲਰ ਤੇ ਹੁਣ ਜੋ ਜਾਣਕਾਰੀ ਹੈ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਆਮ ਤੌਰ ਤੇ ਹੁੰਦਾ ਹੈ, ਹਾਲਾਂਕਿ ਸਸਪੈਂਡ ਕਰਨ ਦੇ ਵਿੱਚ ਵੀ ਕਰੀਬ ਕਰੀਬ 24 ਘੰਟੇ ਤੋਂ ਜ਼ਿਆਦਾ ਦਾ ਸਮਾਂ ਲੱਗ ਗਿਆ। ਇਹ ਜਿਹੜੇ ਐਲੀਗੇਸ਼ਨਸ ਲੱਗੇ ਸੀ ਬਹੁਤ ਗੰਭੀਰ ਸੀ। ਰੋਪੜ ਰੇਂਜ ਦੇ DIG ਦੇ ਅਹੁਦੇ ਦੇ ਉੱਤੇ ਤੈਨਾਤ ਸਨ ਹਰਚਰਨ ਸਿੰਘ ਭੁੱਲਰ ਤੇ ਉਹਨਾਂ ਨੂੰ ਹੁਣ ਸਸਪੈਂਡ ਕਰ ਦਿੱਤਾ ਗਿਆ ਹੈ। ਕਾਬਲੇ ਗੌਰ ਹੈ ਕਿ ਨਿਆਇਕ ਹਿਰਾਸਤ ਦੇ ਵਿੱਚ ਨੇ, ਸੀਬੀਆਈ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਹਨਾਂ ਦੀ ਸੈਕਟਰ 40 ਵਾਲੀ ਕੋਠੀ ਤੋਂ ਕਰੋੜਾਂ ਰੁਪਏ ਦਾ ਕੈਸ਼ ਬਰਾਮਦ ਹੋਇਆ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਔਰ ਇਸ ਦੇ ਨਾਲ ਨਾਲ 26 ਦੇ ਕਰੀਬ ਜਿਹੜੀਆਂ ਘੜੀਆਂ, ਜਿਹੜੀਆਂ ਬੜੀਆਂ ਹੀ ਬ੍ਰਾਂਡਡ ਵਧੀਆ ਘੜੀਆਂ, ਕਈ ਲਗਜ਼ਰੀ ਗੱਡੀਆਂ, ਉਹਨਾਂ ਦੀਆਂ ਕੀਜ਼, ਚਾਬੀਆਂ ਬਰਾਮਦ ਹੋਈਆਂ ਔਰ ਇਸ ਦੇ ਨਾਲ ਹੀ ਜਿਹੜੇ ਹੋਰ ਵੀ ਸਮਾਨ ਬਰਾਮਦ ਹੋਏ ਸੀ। ਰੁਖ ਕਰਦੇ ਹਾਂ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ ਵਿਨੇਸ਼ ਕਟਾਰੀਆ। ਵਿਨੇਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ?
ਗੌਰਵ, DIG Harcharan Singh Bhullar, ਵੈਸੇ ਹੁਣ ਉਹਨਾਂ ਨੂੰ DIG ਤਾਂ ਨਹੀਂ ਕਹਿ ਸਕਦੇ, ਪਰ ਹਜੇ ਜਿਹੜੀ ਨਵੀਂ ਪੋਸਟਿੰਗ ਨਹੀਂ ਹੋਈ। ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਨੂੰ ਕਿ CBI ਨੇ ਅਰੈਸਟ ਕੀਤਾ ਸੀ ਕਰਪਸ਼ਨ ਕੇਸ ਵਿੱਚ, 16 ਤਰੀਕ ਦਾ ਇਹ ਮਾਮਲਾ ਸੀਗਾ ਜਦੋਂ ਅਰੈਸਟ ਹੋਏ ਸੀਗੇ, ਤੇ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜਿਹਦੇ ਵਿੱਚ ਬਕਾਇਦਾ ਉਹਨਾਂ ਨੇ ਮੈਂਸ਼ਨ ਕੀਤਾ ਕਿ 16 ਤਰੀਕ ਨੂੰ ਜਿਹੜੇ DIG Harcharan Singh Bhullar CBI ਵੱਲੋਂ ਅਰੈਸਟ ਹੋਏ ਸੀਗੇ। ਇਹ ਇੱਕ ਗੌਰਵ ਪ੍ਰੋਸੈਸ ਹੁੰਦਾ ਇਹ ਕਿ ਜਦੋਂ ਕੋਈ ਵੀ ਇਹੋ ਜਿਹਾ ਆਫੀਸਰ, ਗਵਰਨਮੈਂਟ ਆਫੀਸਰ 48 ਘੰਟੇ ਤੋਂ ਵੱਧ ਕਿਸੇ ਵੀ ਕੇਸ ਵਿੱਚ ਇੱਕ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਚਲਾ ਜਾਂਦਾ ਜਾਂ ਇੱਕ ਕਿਸੇ ਕੇਸ ਵਿੱਚ ਬੁੱਕ ਹੋ ਜਾਂਦਾ ਹੈ, ਤੇ ਉਸ ਤੋਂ ਬਾਅਦ ਇਹ ਪ੍ਰੋਸੈਸ ਹੁੰਦਾ ਹੈ ਕਿ 48 ਘੰਟੇ ਤੋਂ ਜੇ ਉੱਪਰ ਹੋ ਜਾਂਦੇ ਆ ਤਾਂ ਉਹਨੂੰ ਬਾਈ ਡਿਫਾਲਟ ਜਿਹੜਾ ਸਸਪੈਂਡ ਮੰਨਿਆ ਜਾਂਦਾ ਹੈ, ਯਾਨੀ ਕਿ ਜਿਹੜੀ ਉਹਦੀ ਰੂਟੀਨ ਦੀ ਸਰਵਿਸਿਜ਼ ਹੈ ਜਾਂ ਜਿਹੜੀ ਵੀ ਰੂਟੀਨ ਦੀ ਐਕਟੀਵਿਟੀਜ਼ ਹੈ ਉਸ ਤੋਂ ਉਹ ਸਸਪੈਂਡ ਮੰਨਿਆ ਜਾਂਦਾ ਹੈ। ਉਸੇ ਪ੍ਰੋਸੈਸ ਦੇ ਤਹਿਤ ਹੀ ਗਵਰਨਮੈਂਟ ਆਫ ਪੰਜਾਬ ਨੇ ਬਕਾਇਦਾ ਜਿਹੜਾ ਹੋਮ ਡਿਪਾਰਟਮੈਂਟ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰਤਾ, ਤੇ ਉਸ ਨੋਟੀਫਿਕੇਸ਼ਨ ਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਹੈ ਕਿ in pursuance of the said rule, Shri Harcharan Singh Bhullar IPS is hereby deemed to be suspended from 16/10/2025 as 48 hours have been lapsed since his arrest, ਕਿ ਯਾਨੀ ਉਹ ਜਦੋਂ ਤੋਂ ਅਰੈਸਟ ਹੋਏ ਆ ਉਸ ਤੋਂ ਬਾਅਦ 48 ਆਵਰਸ ਕੰਪਲੀਟ ਹੋ ਗਏ ਤੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਆ, ਉਹਨਾਂ ਦਾ ਜਿਹੜਾ ਰਿਮਾਂਡ ਮਿਲਿਆ ਹੋਇਆ ਹੈ। ਤੇ ਇਸ ਕਰਕੇ ਪੰਜਾਬ ਸਰਕਾਰ ਨੇ ਬਕਾਇਦਾ ਇਸ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਇਸ ਚੀਜ਼ ਨੂੰ ਆਫੀਸ਼ੀਅਲੀ ਡਿਕਲੇਅਰ ਕਰਤਾ ਕਿ DIG Harcharan Singh Bhullar ਹੁਣ ਸਸਪੈਂਡ ਮੰਨੇ ਜਾਣਗੇ। ਜੀ ਗੌਰਵ।
ਠੀਕ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤਾਂ ਸਸਪੈਂਡਡ DIG ਹੋ ਗਏ ਨੇ, DIG ਤੋਂ ਸਸਪੈਂਡਡ ਅਧਿਕਾਰੀ ਹੋ ਗਏ ਨੇ ਹਰਚਰਨ ਸਿੰਘ ਭੁੱਲਰ। ਔਰ ਜਿਵੇਂ ਜ਼ਿਕਰ ਕਰ ਰਹੇ ਸੀ ਕਿ ਇਹ ਤਾਂ ਹੋਣਾ ਹੀ ਸੀ, ਜਿਸ ਤਰੀਕੇ ਦੇ ਐਲੀਗੇਸ਼ਨਸ ਲੱਗੇ ਸਨ DIG Harcharan Singh Bhullar ਦੇ ਉੱਤੇ, ਤਾਂ ਰਿਸ਼ਵਤ ਦੇ ਮਾਮਲੇ ਦੇ ਵਿੱਚ DIG Harcharan Singh Bhullar ਨੂੰ ਗ੍ਰਿਫਤਾਰ ਕੀਤਾ ਗਿਆ। ਦੇਸ਼ ਦੀ ਵੱਡੀ ਜਾਂਚ ਏਜੰਸੀ ਹੈ CBI, Central Bureau of Investigation, ਕੇਂਦਰੀ ਜਾਂਚ ਏਜੰਸੀ ਹੈ। ਇਹ ਪੂਰਾ ਮਾਮਲਾ ਸ਼ੁਰੂਆਤ ਹੁੰਦਾ ਹੈ 11 ਅਕਤੂਬਰ ਤੋਂ, ਜਦੋਂ ਇੱਕ ਮੰਡੀ ਗੋਬਿੰਦਗੜ੍ਹ ਦੇ ਕਾਰੋਬਾਰੀ ਦੇ ਵੱਲੋਂ CBI ਦੇ ਕੋਲ ਸ਼ਿਕਾਇਤ ਕੀਤੀ ਜਾਂਦੀ ਹੈ ਕਿ DIG Ropar range ਇੱਕ ਕੇਸ ਦੇ ਵਿੱਚ ਕੇਸ ਨੂੰ ਰਫਾ ਦਫਾ ਕਰਨ ਦੇ ਬਦਲੇ 8 ਲੱਖ ਰੁਪਏ ਦੀ ਰਿਸ਼ਵਤ ਮੰਗ ਰਹੇ ਨੇ। ਤਾਂ ਫਿਰ CBI ਨੇ ਟਰੈਪ ਲਗਾਇਆ DIG ਦੇ ਖਿਲਾਫ ਔਰ 5 ਲੱਖ ਦੇ ਵਿੱਚ ਸੌਦਾ ਤੈਅ ਹੋ ਗਿਆ ਸੀ, ਡੀਲ ਫਾਈਨਲ ਹੋ ਗਈ ਸੀ ਔਰ 5 ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ DIG ਨੂੰ ਕਰ ਲਿਆ ਗਿਆ। ਉਸ ਤੋਂ ਬਾਅਦ ਇਹ ਵੀ ਇਲਜ਼ਾਮ ਨੇ ਕਿ ਹਰ ਮਹੀਨੇ 5 ਲੱਖ ਰੁਪਏ ਮਹੀਨੇਵਾਰ ਦੇਣ ਨੂੰ ਵੀ ਕਿਹਾ ਜਾ ਰਿਹਾ ਸੀ DIG Bhullar ਦੇ ਵੱਲੋਂ। ਔਰ ਕਾਬਲੇ ਗੌਰ ਹੈ ਕਿ ਜਿਹੜਾ ਕੈਸ਼, ਘੜੀਆਂ, ਗੱਡੀਆਂ, ਪ੍ਰਾਪਰਟੀ ਦੇ ਕਾਗਜ਼, ਹੋਰ ਜਿਹੜੇ ਸਮਾਨ ਬਰਾਮਦ ਹੋਏ ਨੇ, ਉਸ ਦੀ ਚਰਚਾ ਇਸ ਸਮੇਂ ਪੂਰੇ ਪੰਜਾਬ ਦੇ ਵਿੱਚ ਲਗਾਤਾਰ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ, ਤੇ ਸਵਾਲ ਦਾ ਜਵਾਬ ਤੁਹਾਡੇ ਨਾਲ ਸਾਂਝਾ ਕਰਨ ਦਾ ਸਮਾਂ ਹੈ। ਪਹਿਲਾ ਸਵਾਲ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਸਵਾਲ ਅਸੀਂ ਪੁੱਛਿਆ ਕਿ ਬ੍ਰਹਮੋਸ ਮਿਜ਼ਾਈਲ ਦਾ ਨਾਮ ਕਿਹੜੀਆਂ ਦੋ ਨਦੀਆਂ ਤੋਂ ਪਿਆ ਸੀ? ਚਾਰ ਆਪਸ਼ਨਸ ਤੁਹਾਡੇ ਸਾਹਮਣੇ ਰੱਖੀਆਂ, ਚਾਰਾਂ ਦੇ ਵਿੱਚ ਇੱਕ ਚੀਜ਼ ਕਾਮਨ ਹੈ, ਚਾਰੋਂ ਆਪਸ਼ਨਸ ਦੇ ਵਿੱਚ ਬ੍ਰਹਮਪੁੱਤਰ ਨਦੀ। ਜੀ ਹਾਂ, ਤਾਂ ਸਹੀ ਜਵਾਬ ਕੀ ਹੈ ਉਹ ਤੁਹਾਨੂੰ ਦੱਸਦੇ ਹਾਂ। ਸਹੀ ਜਵਾਬ ਹੈ option B। Option B is the right answer. Brahmaputra ਅਤੇ ਮੋਸਕਵਾ। ਬ੍ਰਹਮਪੁੱਤਰ ਦੀ ਭਾਰਤ ਦੇ ਵਿੱਚ 916 ਕਿਲੋਮੀਟਰ ਲੰਬਾਈ ਹੈ। ਹਾਲਾਂਕਿ ਇਸ ਦੀ ਸ਼ੁਰੂਆਤ ਤਿੱਬਤ ਦੇ ਵਿੱਚ ਮਾਨਸਰੋਵਰ ਨੇੜੇ ਤੋਂ ਗਲੇਸ਼ੀਅਰ ਤੋਂ ਹੁੰਦੀ ਹੈ, ਫਿਰ ਭਾਰਤ ਦੇ ਵਿੱਚ ਦਾਖਲ ਹੁੰਦੇ ਹੀ ਉੱਤਰ ਤੋਂ ਦੱਖਣ ਦੀ ਦਿਸ਼ਾ ਦੇ ਵਿੱਚ ਇਹ ਰਫ਼ਤਾਰ ਫੜਦੀ ਹੈ, ਜਦਕਿ ਮੋਸਕਵਾ ਰੂਸ ਦੀ ਨਦੀ ਹੈ ਜੋ ਕਿ ਮਾਸਕੋ ਸ਼ਹਿਰ ਦੇ ਵਿੱਚੋਂ ਹੀ ਲੰਘਦੀ ਹੈ ਤੇ ਓਕਾ 'ਚ ਮਿਲਦੀ ਹੈ। ਇਸ ਦੀ ਲੰਬਾਈ 500 ਕਿਲੋਮੀਟਰ ਹੈ। ਇਹਨਾਂ ਦੋਵੇਂ ਨਦੀਆਂ ਦੇ ਨਾਮ ਤੇ ਹੀ ਬ੍ਰਹਮੋਸ ਮਿਜ਼ਾਈਲ ਦਾ ਨਾਮ ਰੱਖਿਆ ਗਿਆ, ਕਿਉਂਕਿ ਭਾਰਤ ਤੇ ਰੂਸ ਦੋਵੇਂ ਮਿਲ ਕੇ ਇਸ ਮਿਜ਼ਾਈਲ ਨੂੰ ਬਣਾਉਂਦੇ ਨੇ। ਤੇ ਫਰਕ ਤਾਂ ਪੈਂਦਾ ਦੇ ਵਿੱਚ ਵੇਲਾ ਹੋ ਚੱਲਿਆ ਹੁਣ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਤੁਸੀਂ ਜੁੜੇ ਰਹੋ news18 punjab haryana ਦੇ ਨਾਲ। ਧੰਨਵਾਦ।